ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਉਹਦੇ ਚੌਂਤੀਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਹਿਮਾਲਿਆ ਚ ਰਾਜ ਮਹਿਲ ਦੀ ਸਿਰਜਣਾ। ਇਹਦੇ ਵਿੱਚ ਹੁਣ ਆਪਾਂ ਜਾਣਿਆ ਪਿਛਲੇ ਵੀਡੀਓਜ਼ ਦੇ ਦੌਰਾਨ, ਇਹ ਆਪਣਾ ਤੀਜਾ ਵੀਡੀਓ ਹੈ ਇਸ ਚੈਪਟਰ ਦਾ ਸਾਥੀਓ, ਜਿਹਦੇ ਤੇ ਆਪਾਂ ਜਾਣਿਆ ਪਿਛਲੇ ਚੈਪਟਰ ਦੇ ਦੌਰਾਨ ਕਿ ਮਹਾਵਤਾਰ ਬਾਬਾ ਜੀ ਨੇ ਲਾਹਿੜੀ ਮਹਾਸ਼ੇ ਵਾਸਤੇ, ਆਪਣੇ ਸ਼ਾਗਿਰਦ ਵਾਸਤੇ ਹਿਮਾਲਿਆ ਪਰਬਤ ਦੇ ਵਿੱਚ ਸੋਨੇ ਦੇ ਮਹਿਲ ਦੀ ਸਿਰਜਣਾ ਕਰ ਦਿੱਤੀ ਹੈ। ਕਿਉਂ ਕੀਤੀ ਹੈ, ਇਹਦਾ ਵੀ ਆਪਾਂ ਆਨਸਰ ਜਾਣਿਆ ਵੀ ਉਹਨਾਂ ਦੇ ਜਿਹੜੇ ਪਿਛਲੇ ਜਨਮ ਦੀ ਜਿਹੜੀ ਇੱਛਾ ਸੀ ਉਹਨਾਂ ਦੀ ਸੋਨੇ ਦੇ ਮਹਿਲ ਦੀ, ਤਾਂ ਉਹਨਾਂ ਨੇ ਪੂਰੀ ਕਰ ਦਿੱਤੀ। ਉਹਨਾਂ ਦਾ ਜਿਹੜਾ ਇੱਕੋ ਇੱਕ ਕਰਮ ਬੰਧਨ ਉਹ ਸੀਗਾ, ਉਹਨਾਂ ਨੇ ਤੋੜ ਕੇ ਉਹਨਾਂ ਨੂੰ ਈਸ਼ਵਰ ਨਾਲ ਮਿਲਾ ਦਿੱਤਾ। ਤੇ ਆਓ ਹੁਣ ਅੱਗੇ ਚੱਲਦੇ ਹਾਂ। ਫਿਰ ਉਹਨਾਂ ਨੇ ਆਪਣੇ ਸ਼ਾਗਿਰਦ ਲਾਹਿੜੀ ਮਹਾਸ਼ੇ ਜੀ ਨੂੰ ਕਿਰਿਆ ਯੋਗ ਦੀ ਦੀਕਸ਼ਾ ਦਿੱਤੀ ਹੈ ਤੇ ਕਿਹਾ ਕਿ ਇਹਨੂੰ ਜਾ ਕੇ ਹੁਣ ਸੰਸਾਰ 'ਚ ਗ੍ਰਸਤ ਵਿਅਕਤੀਆਂ ਦੇ ਵਿੱਚ, ਆਮ ਵਿਅਕਤੀਆਂ ਦੇ ਵਿੱਚ ਇਹਨਾਂ ਨੂੰ ਵੰਡੋ। ਤੇ ਕਿਉਂਕਿ ਲਾਹਿੜੀ ਮਹਾਸ਼ੇ ਜੀ ਗ੍ਰਸਤ ਵਿਅਕਤੀ ਸੀ, ਉਹਨਾਂ ਨੇ ਕਿਹਾ ਕਿ ਤੁਸੀਂ, ਲਾਹਿੜੀ ਮਹਾਸ਼ੇ ਜੀ ਰਹਿਣਾ ਚਾਹੁੰਦੇ ਸੀ ਆਪਣੇ ਗੁਰੂ ਸਾਹਿਬ ਦੇ ਕੋਲ, ਬੇਨਤੀ ਕੀਤੀ, ਪਰ ਉਹਨਾਂ ਨੇ ਮੰਨੀ ਨਹੀਂ। ਉਹ ਕਹਿੰਦੇ ਨਹੀਂ, ਤੂੰ ਪਿਛਲੇ ਜਨਮਾਂ ਦੇ ਵਿੱਚ ਹਿਮਾਲਿਆ 'ਚ ਬਹੁਤ ਜਿਹੜੀ ਤਪੱਸਿਆ ਕਰ ਚੁੱਕਿਆ ਤੇ ਹੁਣ ਇਹ ਜਨਮ ਦੇ ਵਿੱਚ ਤੂੰ ਗ੍ਰਸਤੀ ਰਹਿ ਕੇ ਤੂੰ ਆਪਣੇ ਦਫ਼ਤਰ ਦਾ ਕੰਮ ਕਾਜ ਕਰਦੇ ਹੋਏ, ਨੌਕਰੀ ਕਰਦੇ ਹੋਏ ਕਿੱਦਾਂ ਅਧਿਆਤਮ ਦੀ ਉੱਚ ਅਵਸਥਾ ਤੱਕ ਪਹੁੰਚ ਸਕਦੇ ਹਾਂ, ਉਸ ਈਸ਼ਵਰ ਨੂੰ ਕਿਵੇਂ ਪ੍ਰਾਪਤ ਕਰ ਸਕਦੇ ਹਾਂ, ਇਹ ਤੂੰ ਆਮ ਬੰਦਿਆਂ ਨੂੰ ਦੱਸਣਾ ਰਹਿ ਕੇ, ਤਾਂ ਕਿ ਉਹਨਾਂ ਨੂੰ ਐ ਨਾ ਲੱਗੇ ਵੀ ਅਸੀਂ ਗ੍ਰਹਿਸਤੀ ਹਾਂ, ਸਾਨੂੰ ਕੰਮ ਬਹੁਤ ਜ਼ਿਆਦਾ ਨੇ, ਇਸ ਲਈ ਅਸੀਂ ਈਸ਼ਵਰ ਪ੍ਰਾਪਤੀ ਦੇ ਰਾਹ ਤੇ ਨਹੀਂ ਜਾ ਸਕਦੇ, ਅਸੀਂ ਈਸ਼ਵਰ ਨੂੰ ਪ੍ਰਾਪਤ ਨਹੀਂ ਕਰ ਸਕਦੇ, ਵੀ ਤੂੰ ਉਹਨਾਂ ਲਈ ਉਦਾਹਰਨ ਬਣਨਾ। ਤਾਂ ਹੁਣ ਜਾਂਦੇ ਨੇ ਉਹ ਅਣਮੰਨੇ ਜਿਹੇ ਮਨ ਦੇ ਨਾਲ, ਤਾਂ ਗੁਰੂ ਸਾਹਿਬ ਉਹਨਾਂ ਦੇ ਕਹਿੰਦੇ ਨੇ ਮਹਾਵਤਾਰ ਬਾਬਾ ਜੀ ਵੀ ਤੂੰ ਫਿਕਰ ਨਾ ਕਰ, ਆਪਾਂ ਕੋਈ ਵਿਛੜੇ ਨਹੀਂ ਹੈਗੇ ਇੱਕ ਦੂਜੇ ਤੋਂ, ਤੂੰ ਜਿੱਥੇ ਵੀ ਹੋਏਗਾ, ਜਦੋਂ ਵੀ ਮੈਨੂੰ ਯਾਦ ਕਰੇਗਾ, ਮੈਂ ਤੇਰੇ ਕੋਲ ਉਹਦੀ ਪ੍ਰਗਟ ਹੋ ਜਾਊਂਗਾ। ਤਾਂ ਬਹੁਤ ਖੁਸ਼ ਹੁੰਦੇ ਨੇ ਤੇ ਜਾਂਦੇ ਨੇ ਫਿਰ ਆਪਣੇ ਦਫ਼ਤਰ। ਦਫ਼ਤਰ ਜਾ ਕੇ ਉਹ ਕੀ ਦੇਖਦੇ ਨੇ ਵੀ ਪੱਤਰ ਆ ਚੁੱਕਿਆ, ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਰਾਣੀ ਖੇਤ ਉਹਨਾਂ ਦੀ ਜਿਹੜੀ ਬਦਲੀ ਗਲਤੀ ਨਾਲ ਕਰ ਦਿੱਤੀ ਗਈ ਸੀ, ਹੁਣ ਦੁਬਾਰਾ ਫਿਰ ਚਲੋ ਜੀ ਵਾਪਸ ਦਾਨਾਪੁਰ। ਤੇ ਹੁਣ ਕਿਉਂਕਿ ਲਾਹਿੜੀ ਮਹਾਸ਼ੇ ਤਾਂ ਜਾਣਦੇ ਨੇ ਕਿ ਗਲਤੀ ਨਾਲ ਨਹੀਂ ਸੀ ਹੋਈ ਬਦਲੀ, ਉਹ ਮਹਾਵਤਾਰ ਬਾਬਾ ਜੀ ਨੇ ਹੀ ਕਰਵਾਈ ਸੀ ਉਹਨਾਂ ਦੀ। ਤੇ ਹੁਣ ਜਾਂਦੇ ਨੇ ਵਾਪਸ ਦਾਨਾਪੁਰ। ਕਹਿੰਦੇ ਦਾਨਾਪੁਰ ਵਾਪਸ ਪਰਤਣ ਤੋਂ ਪਹਿਲਾਂ ਮੈਂ ਕੁਝ ਦਿਨ ਕਹਿੰਦੇ ਰੁਕਿਆ ਮੁਰਾਦਾਬਾਦ 'ਚ ਇੱਕ ਬੰਗਾਲੀ ਪਰਿਵਾਰ ਦੇ ਘਰੇ। ਉੱਥੇ ਕਹਿੰਦੇ ਛੇ ਮਿੱਤਰਾਂ ਦੀ ਇੱਕ ਟੋਲੀ ਮੇਰੇ ਸਵਾਗਤ ਲਈ ਇਕੱਠੀ ਹੋਈ। ਕਹਿੰਦੇ ਉੱਥੇ ਅਸੀਂ ਗੱਲਬਾਤ ਇੱਕ ਦੂਜੇ ਨਾਲ ਕਰਦੇ ਰਹੇ ਤੇ ਫਿਰ ਅਸੀਂ ਅਧਿਆਤਮਿਕ ਗੱਲਾਂ ਜਿਹੜੀਆਂ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਕਹਿੰਦੇ ਉਹ ਮਿੱਤਰ ਜਿਹਦੇ ਘਰੇ ਮੈਂ ਠਹਿਰਿਆ ਹੋਇਆ ਸੀ, ਉਹ ਬੜੇ ਉਦਾਸ ਮਨ ਨਾਲ ਉਹਨੇ ਉੱਥੇ ਕਿਹਾ ਵੀ ਅੱਜ ਕੱਲ੍ਹ ਤਾਂ ਭਾਰਤ ਸੱਚੇ ਸੰਤਾਂ ਤੋਂ ਮਹਿਰੂਮ ਹੋ ਗਿਆ। ਤਾਂ ਹੁਣ ਉਹਦੇ ਕਥਨ ਦਾ ਲਾਹਿੜੀ ਮਹਾਸ਼ੇ ਕਹਿੰਦੇ ਮੈਂ ਬੜਾ ਜ਼ੋਰਦਾਰ ਵਿਰੋਧ ਕੀਤਾ। ਕਹਿੰਦੇ ਮੈਂ ਕਿਹਾ ਬਾਬੂ, ਹਾਲੇ ਵੀ ਇਸ ਪ੍ਰਿਥਵੀ ਤੇ ਮਹਾਨ ਸਿੱਧ ਪੁਰਸ਼ ਬਿਰਾਜਮਾਨ ਨੇ। ਤਾਂ ਕਹਿੰਦੇ ਨਾਲ ਹੀ ਅਧਿਆਤਮਿਕ ਉਤਸ਼ਾਹ ਕਾਰਨ ਹਿਮਾਲਿਆ ਜਿਹੜੇ ਉਹਨਾਂ ਨੇ ਪਿਛਲੇ ਦਿਨਾਂ ਦੇ ਦੌਰਾਨ ਆਪਾਂ ਜਾਣਿਆ ਸਾਥੀ ਚਮਤਕਾਰੀ ਅਨੁਭਵ ਉਹਨਾਂ ਨੂੰ ਹੋਏ ਸੀ, ਉਹਨਾਂ ਨੇ ਉਹ ਸਾਰੇ ਆਪਣੇ ਮਿੱਤਰਾਂ ਨੂੰ, ਉਹਨਾਂ ਨੂੰ ਟੋਲੀ ਨੂੰ ਸੁਣਾਤੇ। ਕਹਿੰਦੇ ਉਹਨਾਂ ਨੇ ਪਰ ਸ਼ੱਕ ਪ੍ਰਗਟ ਕੀਤਾ ਕਹਿੰਦੇ ਉਹਨਾਂ ਚੋਂ ਇੱਕ ਮਿੱਤਰ ਤਾਂ ਮੈਨੂੰ ਕਹਿੰਦਾ ਵੀ ਲਾੜੀ, ਪਹਾੜਾਂ ਦੀ ਜਿਹੜੀ ਸੂਖਮ ਹਵਾ ਹੈ ਉਹਦੇ ਨਾਲ ਤੇਰੇ ਦਿਮਾਗ ਤੇ ਕੋਈ ਦਬਾਅ ਪੈ ਗਿਆ ਹੋਣਾ, ਜੋ ਤੂੰ ਹੁਣੇ ਹੁਣੇ ਸਾਨੂੰ ਦੱਸਿਆ ਉਹ ਇੱਕ ਸੋਹਣਾ ਜਿਹਾ ਦਿਵਯ ਸੁਪਨਾ ਹੈ, ਕਹਿੰਦਾ ਇੱਕ ਸੁਪਨਾ ਹੀ ਹੈ। ਤਾਂ ਇੱਥੇ ਲਾੜੀ ਮਾਸ਼ੇ ਕਹਿੰਦੇ ਹੁਣ ਮੈਂ ਬਿਨਾਂ ਕਿਸੇ ਸੋਚੇ ਸੋਚ ਵਿਚਾਰ ਤੋਂ ਕਹਿੰਦੇ ਉਹਨਾਂ ਨੂੰ ਕਹਿਤਾ ਵੀ ਜੇ ਮੈਂ ਉਹਨਾਂ ਨੂੰ ਹੁਣੇ ਬੁਲਾਵਾਂ ਇੱਥੇ ਤਾਂ ਉਹ ਇਸੇ ਘਰ 'ਚ ਹੁਣੇ ਪ੍ਰਗਟ ਹੋ ਜਾਣਗੇ। ਕਹਿੰਦੇ ਜਦੋਂ ਮੈਂ ਇਹ ਕਿਹਾ ਸਾਰਿਆਂ ਦੀਆਂ ਅੱਖਾਂ ਕਹਿੰਦੇ ਚਮਕ ਉੱਠੀਆਂ ਉਤਸੁਕਤਾ ਨਾਲ। ਕਹਿੰਦੇ ਸਾਰੇ ਉਤਾਵਲੇ ਸੀ ਇਹੋ ਜਿਹੀ ਚਮਤਕਾਰੀ ਘਟਨਾ ਦੇਖਣ ਲਈ। ਕਹਿੰਦੇ ਹੁਣ ਮੈਂ ਕਹਿ ਤਾਂ ਬੈਠਿਆ, ਹੁਣ ਕਹਿੰਦੇ ਥੋੜਾ ਜਿਹਾ ਅੰਦਰੋਂ ਪਛਤਾਵਾ ਜਿਹਾ ਵੀ ਹੋ ਰਿਹਾ ਸੀ। ਕਹਿੰਦੇ ਅਣਇੱਛਾ ਨਾਲ ਕਹਿੰਦੇ ਫਿਰ ਮੈਂ ਇੱਕ ਇਕਾਂਤ ਕਮਰਾ ਉਹਨਾਂ ਤੋਂ ਲਿਆ ਵੀ ਇੱਥੇ ਮੈਂ ਬੈਠਣਾ ਤੇ ਦੋ ਉੱਨੀ ਕੰਬਲਾਂ ਦਾ ਕਹਿੰਦੇ ਮੈਂ ਕਿਹਾ ਪ੍ਰਬੰਧ ਕਰੋ ਤੁਸੀਂ। ਤੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਗੁਰੂਦੇਵ ਆਕਾਸ਼ 'ਚੋਂ ਪ੍ਰਗਟ ਹੋਣਗੇ, ਇਸ ਲਈ ਦਰਵਾਜ਼ੇ ਦੇ ਬਾਹਰ ਸ਼ਾਂਤ ਹੋ ਕੇ ਬੈਠੇ ਰਹੋ, ਮੈਂ ਤੁਹਾਨੂੰ ਆਪ ਹੀ ਬੁਲਾ ਲੂੰਗਾ ਅੰਦਰ। ਫਿਰ ਲਾੜੀ ਮਾਸ਼ਾ ਜੀ ਕਹਿੰਦੇ ਮੈਂ ਨਿਮਰਤਾ ਪੂਰਵਕ ਗੁਰਦੇਵ ਨੂੰ ਬੁਲਾਉਣ ਵਾਸਤੇ ਬੇਨਤੀ ਕਰਦਿਆਂ ਧਿਆਨ ਕਰਨ ਲੱਗਿਆ। ਕਹਿੰਦੇ ਅਚਾਨਕ ਕੀ ਹੋਇਆ, ਹਨੇਰਾ ਕਮਰਾ ਸ਼ਾਂਤੀਦਾਇਕ ਮੱਧਮ ਰੌਸ਼ਨੀ ਦੇ ਨਾਲ ਭਰ ਗਿਆ ਤੇ ਬਾਬਾ ਜੀ ਦੀ ਤੇਜਸਵੀ ਮੂਰਤੀ ਕਹਿੰਦੇ ਪ੍ਰਗਟ ਹੋ ਗਈ। ਕਹਿੰਦੇ ਫਿਰ ਬੋਲੇ ਬਾਬਾ ਜੀ, ਕਹਿੰਦੇ ਲਾੜੀ ਤੂੰ ਕੀ ਮੈਨੂੰ ਇਹੋ ਜਿਹੀਆਂ ਫਜ਼ੂਲ ਗੱਲਾਂ ਵਾਸਤੇ ਬੁਲਾਇਆ ਇੱਥੇ? ਕਹਿੰਦੇ ਉਹਨਾਂ ਦੀ ਦ੍ਰਿਸ਼ਟੀ ਕਠੋਰ ਸੀ। ਕਹਿੰਦੇ ਉਹ ਕਹਿੰਦੇ ਸੱਚਾਈ ਸੱਚੇ ਸ਼ਰਧਾਲੂਆਂ ਵਾਸਤੇ ਹੁੰਦੀ ਹੈ, ਬੇਕਾਰ ਦੀ ਉਤਸੁਕਤਾ ਵਾਲਿਆਂ ਵਾਸਤੇ ਨਹੀਂ। ਦੇਖਣ ਤੋਂ ਬਾਅਦ ਕਹਿੰਦੇ ਵਿਸ਼ਵਾਸ ਕਰਨਾ ਬਹੁਤ ਸੌਖਾ ਹੈ, ਫੇਰ ਤਾਂ ਕਿਸੇ ਆਤਮ ਖੋਜ ਦੀ ਲੋੜ ਹੀ ਨਹੀਂ ਕਹਿੰਦੇ ਰਹਿੰਦੀ। ਕਹਿੰਦੇ ਇੰਦਰੀਆਂ ਤੋਂ ਪਰੇ ਸੱਚਾਈ ਦੀ ਖੋਜ ਕੇਵਲ ਉਹ ਲੋਕ ਹੀ ਕਰ ਸਕਦੇ ਨੇ ਜਿਹੜੇ ਆਪਣੇ ਸੁਭਾਵਿਕ ਸ਼ੰਕਾਵਾਦ ਤੋਂ ਉੱਪਰ ਉੱਠਦੇ ਨੇ। ਫਿਰ ਬਾਬਾ ਜੀ ਕਹਿੰਦੇ ਲਾੜੀ ਮਹਾਸ਼ੇ ਜੀ ਨੂੰ, ਕਹਿੰਦੇ ਮੈਨੂੰ ਜਾਣ ਦੇ। ਤਾਂ ਲਾੜੀ ਮਹਾਸ਼ੇ ਜੀ ਨੇ ਫਿਰ ਬੇਨਤੀ ਕੀਤੀ ਉਹਨਾਂ ਦੇ ਚਰਨਾਂ ਤੇ ਲੇਟ ਕੇ, ਕਹਿੰਦੇ ਪੂਜਨੀਕ ਗੁਰਦੇਵ, ਕਹਿੰਦੇ ਮੈਂ ਬਹੁਤ ਵੱਡੀ ਭੁੱਲ ਕਰ ਬੈਠਿਆ, ਮੈਂ ਮੰਨਦਾ, ਕਹਿੰਦੇ ਜਿਹਦੇ ਲਈ ਕਹਿੰਦੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਇਹਨਾਂ ਕਹਿੰਦੇ ਅਧਿਆਤਮਿਕ ਤੌਰ ਤੇ ਅੰਨੇ ਲੋਕਾਂ ਦੇ ਦਿਲ 'ਚ ਵਿਸ਼ਵਾਸ ਜਗਾਉਣ ਵਾਸਤੇ ਮੈਂ ਤੁਹਾਨੂੰ ਬੁਲਾਉਣ ਦਾ ਇਹ ਸਾਹਸ ਕੀਤਾ ਹੈ। ਹੁਣ ਜਦੋਂ ਕਹਿੰਦੇ ਤੁਸੀਂ ਮੇਰੀ ਪ੍ਰਾਰਥਨਾ ਤੇ ਆ ਹੀ ਚੁੱਕੇ ਹੋ, ਪਧਾਰ ਹੀ ਚੁੱਕੇ ਹੋ, ਤਾਂ ਕਿਰਪਾ ਕਰਕੇ ਮੇਰੇ ਮਿੱਤਰਾਂ ਨੂੰ ਆਸ਼ੀਰਵਾਦ ਦਿੱਤੇ ਬਿਨਾਂ ਨਾ ਜਾਓ। ਕਹਿੰਦੇ ਬੇਸ਼ੱਕ ਉਹ ਸ਼ੰਕਾਵਾਦੀ ਹੀ ਨੇ, ਪਰ ਮੇਰੇ ਅਦਭੁਤ ਕਥਨ ਦੀ ਸੱਚਾਈ ਦੀ ਜਾਂਚ ਪੜਤਾਲ ਕਰਨ ਲਈ ਤਿਆਰ ਨੇ। ਤਾਂ ਬਾਬਾ ਜੀ ਕਹਿੰਦੇ ਠੀਕ ਹੈ, ਮੈਂ ਥੋੜੀ ਦੇਰ ਰੁਕ ਜਾ, ਮੈਂ ਇਹ ਨਹੀਂ ਚਾਹੁੰਦਾ ਵੀ ਤੇਰੇ ਮਿੱਤਰਾਂ ਦੇ ਸਾਹਮਣੇ ਤੇਰੀ ਗੱਲ ਝੂਠੀ ਸਾਬਤ ਹੋ ਜੇ। ਕਹਿੰਦੇ ਫਿਰ ਉਹ ਕਹਿੰਦੇ ਮੇਰੇ ਪੁੱਤ, ਹੁਣ ਤੋਂ ਬਾਅਦ ਮੈਂ ਉਸ ਵਕਤ ਹੀ ਆਉਂਗਾ ਜਿਸ ਵਕਤ ਤੈਨੂੰ ਮੇਰੀ ਲੋੜ ਹੋਊਗੀ, ਨਾ ਕਿ ਜਦੋਂ ਤੂੰ ਮੈਨੂੰ ਬੁਲਾਏਗਾ। ਹੁਣ ਲਾੜੀ ਮਾਸ਼ੀ ਜੀ ਕਹਿੰਦੇ ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ। ਕਹਿੰਦੇ ਬਾਹਰ ਬੈਠੀ ਛੋਟੀ ਜਿਹੀ ਮਿੱਤਰ ਮੰਡਲੀ 'ਚ ਕਹਿੰਦੇ ਚੁੱਪ ਪਸਰੀ ਹੋਈ ਸੀ।
ਕਹਿੰਦੇ ਮੇਰੇ ਮਿੱਤਰ ਕੰਬਲ ਤੇ ਬੈਠੇ, ਕਹਿੰਦੇ ਉਹਨਾਂ ਦੀ ਨਿਗਾਹ ਪਈ ਮਹਾਵਤਾਰ ਬਾਬਾ ਜੀ ਵੱਲ। ਕਹਿੰਦੇ ਉਹ ਉਸ ਬਿਰਾਜਮਾਨ ਮੂਰਤੀ ਨੂੰ ਐਂ ਦੇਖ ਰਹੇ ਸੀਗੇ ਵੀ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਅੱਗੇ ਆਪਣੀ ਅੱਖਾਂ ਅੱਗੇ, ਕਿਉਂਕਿ ਇੱਕੋ ਇੱਕ ਉਸ ਕਮਰੇ ਦਾ ਦਰਵਾਜ਼ਾ ਸੀ, ਦਰਵਾਜ਼ੇ ਦੇ ਬਾਹਰ ਉਹ ਸਾਰੇ ਬੈਠੇ ਸੀ ਇਕੱਠੇ ਹੋਏ। ਉਹ ਕਹਿੰਦੇ ਵੀ ਸਾਡੀ ਜਾਣਕਾਰੀ ਤੋਂ ਬਿਨਾਂ ਕੋਈ ਬੰਦਾ ਇਸ ਕਮਰੇ 'ਚ ਪ੍ਰਵੇਸ਼ ਕਰ ਹੀ ਨਹੀਂ ਸਕਦਾ ਸੀ, ਵੀ ਕਿਵੇਂ ਕੋਈ ਬੰਦਾ ਇੱਥੇ ਆ ਗਿਆ, ਕਿਵੇਂ ਬਹਿ ਗਈ ਉਹ ਅੰਦਰ, ਵਿਸ਼ਵਾਸ ਨਹੀਂ ਹੋ ਰਿਹਾ ਸੀ। ਫਿਰ ਵੀ ਅੰਦਰੋਂ ਅੰਦਰੀ ਐਂ ਸੋਚ ਰਹੇ ਸੀ ਵੀ ਇਹ ਜ਼ਰੂਰ ਲਾੜੀ ਮਾਸ਼ੇ ਨੇ ਕੋਈ ਸਮੂਹਿਕ ਸਾਡੇ ਤੇ ਸੰਮੋਹਨ ਕਰਤਾ ਕੋਈ, ਵੀ ਤਾਂ ਕਰਕੇ ਸਾਨੂੰ ਇਹ ਨਜ਼ਰ ਆ ਰਿਹਾ। ਕਹਿੰਦੇ ਬਾਬਾ ਜੀ ਨੂੰ ਸਾਰਾ ਕੁਝ ਪਤਾ ਸੀ। ਕਹਿੰਦੇ ਬਾਬਾ ਜੀ ਉੱਠੇ, ਕਹਿੰਦੇ ਉੱਠ ਕੇ ਆ ਗਏ। ਕਹਿੰਦੇ ਕਹਿੰਦੇ ਨੇ ਹਰੇਕ ਨੂੰ ਵੀ ਮੇਰੇ ਸਥੂਲ ਤੇ ਨਿੱਘੇ ਸਰੀਰ ਨੂੰ ਛੂ ਕੇ, ਕਹਿੰਦੇ ਉਹਨਾਂ ਨੇ ਇਸ਼ਾਰਾ ਕੀਤਾ ਵੀ ਛੂ ਕੇ ਦੇਖ ਲਓ ਚਾਹੇ, ਵੀ ਮੈਂ ਸੱਚਮੁੱਚ ਬੰਦਾ, ਕੋਈ ਸਮੂਹਨ ਨਹੀਂ ਤੁਹਾਡੇ ਤੇ ਕੀਤਾ ਗਿਆ। ਸਾਰੇ ਸ਼ੱਕ ਕਹਿੰਦੇ ਮਿੱਤਰਾਂ ਦੇ ਜਿਹੜੇ ਮਿਟ ਗਏ। ਕਹਿੰਦੇ ਉਹਨਾਂ ਨੇ ਬੜਾ ਪਸ਼ਚਾਤਾਪ ਜਿਹਾ ਕੀਤਾ ਤੇ ਸ਼ਰਧਾ ਤੇ ਆਦਰ ਪੂਰਵਕ ਉਹਨਾਂ ਦੇ ਕਹਿੰਦੇ ਚਰਨਾਂ 'ਚ ਫਿਰ ਸਾਰਿਆਂ ਨੇ ਦੰਡ ਦੰਡਵਤ ਪ੍ਰਣਾਮ ਕੀਤਾ। ਕਹਿੰਦੇ ਫਿਰ ਬਾਬਾ ਜੀ ਕਹਿੰਦੇ ਹਲਵਾ ਬਣਾਇਆ ਜਾਵੇ। ਤਾਂ ਲਾੜੀ ਮਾਸਟਰ ਜੀ ਕਹਿੰਦੇ ਮੈਂ ਸਮਝ ਗਿਆ ਵੀ ਬਾਬਾ ਜੀ ਨੇ ਉਹਨਾਂ ਲੋਕਾਂ ਨੂੰ ਆਪਣੇ ਸਥੂਲ ਸਰੀਰ ਦੀ ਅਸਲੀਅਤ ਦਾ ਹੋਰ ਜ਼ਿਆਦਾ ਯਕੀਨ ਦਿਵਾਉਣ ਲਈ ਇਹ ਆਦੇਸ਼ ਦਿੱਤਾ, ਕਿਉਂਕਿ ਉਹਨਾਂ ਨੂੰ ਤਾਂ ਕੋਈ ਭੁੱਖ ਪਿਆਸ ਲੱਗਦੀ ਨਹੀਂ ਸੀ, ਉਹਨਾਂ ਨੂੰ ਤਾਂ ਲੋੜ ਨਹੀਂ ਸੀ ਕਿਸੇ ਵੀ ਚੀਜ਼ ਦੀ। ਹੁਣ ਕਹਿੰਦੇ ਜਦੋਂ ਤੱਕ ਹਲਵਾ ਤਿਆਰ ਹੋ ਰਿਹਾ ਸੀ, ਅਮਰ ਗੁਰੂ ਨਿਮਰਤਾ ਨਾਲ ਉਹਨਾਂ ਨਾਲ ਗੱਲਾਂ ਕਰਦੇ ਰਹੇ। ਕਹਿੰਦੇ ਉਹਨਾਂ ਸ਼ੰਕਾਵਾਦੀ ਆਤਮਾਵਾਂ ਦਾ ਪੂਰੇ ਸ਼ਰਧਾਲੂਆਂ 'ਚ ਪਰਿਵਰਤਨ ਹੁੰਦਿਆਂ ਕਹਿੰਦੇ ਦੇਖਣਾ ਹੀ ਬਣਦਾ ਸੀਗਾ ਉਸ ਟਾਈਮ ਵੀ ਪੂਰੇ ਸ਼ਰਧਾਲੂ ਉਹ ਬਣ ਚੁੱਕੇ ਸੀਗੇ। ਹੁਣ ਕਹਿੰਦੇ ਹਲਵਾ ਖਾ ਚੁੱਕਣ ਤੋਂ ਬਾਅਦ ਬਾਬਾ ਜੀ ਨੇ ਸਾਨੂੰ ਕੱਲੇ ਕੱਲੇ ਨੂੰ ਆਸ਼ੀਰਵਾਦ ਦਿੱਤਾ। ਫਿਰ ਉਸ ਤੋਂ ਬਾਅਦ ਕਹਿੰਦੇ ਅਚਾਨਕ ਰੌਸ਼ਨੀ ਚਮਕੀ, ਅਸੀਂ ਸਾਰਿਆਂ ਨੇ ਬਾਬਾ ਜੀ ਦੇ ਸਰੀਰ ਦੇ ਬਿਜਲਈ ਤੱਤਾਂ ਨੂੰ ਮਿੰਟਾਂ ਸਕਿੰਟਾਂ 'ਚ ਹੀ ਵਾਸ਼ਪਈ ਰੌਸ਼ਨੀ 'ਚ ਪਰਿਵਰਤਿਤ ਹੁੰਦੇ ਹੋਏ ਦੇਖਿਆ। ਕਹਿੰਦੇ ਅਮਰ ਗੁਰੂ ਦੀ ਪਰਮਾਤਮਾ ਨਾਲ ਇੱਕ ਰੂਪ ਹੋਈ ਇੱਛਾ ਸ਼ਕਤੀ ਨੇ ਉਹਨਾਂ ਦੇ ਸਰੀਰ ਦੇ ਰੂਪ 'ਚ ਇਕੱਠੇ ਫੜ ਕੇ ਰੱਖੇ ਗਏ ਆਕਾਸ਼ ਤੱਤ ਦੇ ਅਣੂਆਂ ਪਰਮਾਣੂਆਂ ਤੇ ਆਪਣੀ ਪਕੜ ਢਿੱਲੀ ਕਰਤੀ ਤੇ ਉਸ ਦੇ ਨਾਲ ਅਸੰਖਾਂ ਪ੍ਰਾਣ ਅਣੂਆਂ ਦੀਆਂ ਚਿੰਗਾਰੀਆਂ ਦੀ ਚਮਕ ਅਨੰਤ ਬ੍ਰਹਮ ਸਾਗਰ ਦੇ ਵਿੱਚ ਸਮਾ ਗਈ। ਮਤਲਬ ਬਾਬਾ ਜੀ ਅਲੋਪ ਉੱਥੋਂ ਹੋ ਗਏ। ਹੁਣ ਕਹਿੰਦੇ ਉਸ ਜਿਹੜੀ ਮਿੱਤਰ ਮੰਡਲੀ ਸੀ ਉਹਦੇ ਵਿੱਚ ਇੱਕ ਮਿੱਤਰ ਸੀਗਾ ਮਹਿਤਰ ਨਾਮ ਦਾ। ਕਹਿੰਦੇ ਉਹਨੇ ਅਤਿਅੰਤ ਸ਼ਰਧਾ ਨਾਲ ਕਿਹਾ ਵੀ ਅੱਜ ਮੈਂ ਆਪਣੇ ਅੱਖਾਂ ਨਾਲ ਜੀਵਨ ਤੇ ਮੌਤ ਤੇ ਜਿੱਤ ਪ੍ਰਾਪਤ ਕਰਨ ਵਾਲੀ ਹਸਤੀ ਦੇ ਦਰਸ਼ਨ ਕੀਤੇ ਨੇ। ਕਹਿੰਦੇ ਨਵੇਂ ਪ੍ਰਾਪਤ ਗਿਆਨ ਦੇ ਆਨੰਦ ਨਾਲ ਉਹਦੇ ਚਿਹਰੇ ਦੇ ਹਾਵ ਭਾਵ ਪੂਰੀ ਤਰ੍ਹਾਂ ਬਦਲ ਚੁੱਕੇ ਸੀ। ਕਹਿੰਦਾ ਪਰਮ ਗੁਰੂ ਸਮੇਂ ਤੇ ਦੇਸ਼ ਦੇ ਨਾਲ ਇਸ ਤਰ੍ਹਾਂ ਖਿਲਵਾੜ ਕਰ ਗਏ ਜਿਵੇਂ ਕੋਈ ਬੱਚਾ ਪਾਣੀ ਦੇ ਬੁਲਬੁਲਿਆਂ ਨਾਲ ਖੇਡਦਾ ਹੈ। ਉਹ ਕਹਿੰਦਾ ਮੈਂ ਇਹੋ ਜਿਹੇ ਮਹਾਂਪੁਰਸ਼ ਦੇ ਦਰਸ਼ਨ ਕਰ ਲਏ ਨੇ ਜਿਹਦੇ ਹੱਥ 'ਚ ਪ੍ਰਿਥਵੀ ਤੇ ਸਵਰਗ ਦੀਆਂ ਕੁੰਜੀਆਂ ਨੇ। ਅਖੀਰ 'ਚ ਫਿਰ ਲਾੜੀ ਮਾਸ਼ੀ ਜੀ ਕਹਿੰਦੇ ਵੀ ਇਸ ਤੋਂ ਬਾਅਦ ਮੈਂ ਦਾਨਾਪੁਰ ਕਹਿੰਦੇ ਚਲਿਆ ਗਿਆ। ਕਹਿੰਦੇ ਪਰਮ ਸ਼ਕਤੀ 'ਚ ਦ੍ਰਿੜਤਾ ਨਾਲ ਸਥਿਰ ਹੋ ਕੇ ਮੈਂ ਮੁੜ ਕਹਿੰਦੇ ਗ੍ਰਹਿਸਥੀ ਦਫ਼ਤਰ ਤੇ ਸਮਾਜਿਕ ਜ਼ਿੰਮੇਵਾਰੀਆਂ ਸਾਂਭ ਲਈਆਂ। ਹੁਣ ਲਾੜੀ ਮਾਸ਼ੀ ਨੇ ਕੇਵਲਾਨੰਦ ਜੀ ਤੇ ਸਵਾਮੀ ਸ਼੍ਰੀ ਯੁਕਤੇਸ਼ਵਰ ਜੀ ਨੂੰ ਆਪਣੀ ਇੱਕ ਹੋਰ ਮੁਲਾਕਾਤ ਦੀ ਕਹਾਣੀ ਵੀ ਸੁਣਾਈ ਮਹਾਵਤਾਰ ਬਾਬਾ ਜੀ ਨਾਲ।
ਕਹਿੰਦੇ ਇਹ ਉਹ ਮੌਕਾ ਸੀਗਾ ਜਦੋਂ ਅਮਰ ਗੁਰੂ ਬਾਬਾ ਜੀ ਨੇ ਆਪਣਾ ਦਿੱਤਾ ਹੋਇਆ ਵਚਨ ਨਿਭਾਇਆ ਸੀ ਵੀ ਮੈਂ ਉਦੋਂ ਹੀ ਆਉਂਗਾ ਜਦੋਂ ਤੈਨੂੰ ਮੇਰੀ ਜ਼ਰੂਰਤ ਹੋਊਗੀ। ਇਹ ਘਟਨਾ ਹੁਣ ਦਾ ਕਹਿੰਦੇ ਜਗ੍ਹਾ ਸੀਗੀ ਇਲਾਹਾਬਾਦ ਦਾ ਕੁੰਭ ਮੇਲਾ। ਲਾੜੀ ਮਾਸ਼ਾ ਕਹਿੰਦੇ ਦਫ਼ਤਰ ਤੋਂ ਥੋੜੇ ਦਿਨਾਂ ਦੀ ਛੁੱਟੀਆਂ ਲੈ ਕੇ ਕਹਿੰਦੇ ਮੈਂ ਇਲਾਹਾਬਾਦ ਕੁੰਭ ਮੇਲੇ ਤੇ ਗਿਆ। ਕਹਿੰਦੇ ਕੁੰਭ ਮੇਲੇ ਦੂਰ ਦੂਰ ਤੋਂ ਸ਼ਾਮਲ ਹੋਏ ਸਾਧੂ ਸੰਨਿਆਸੀਆਂ ਦੇ ਵਿੱਚ ਮੈਂ ਘੁੰਮ ਰਿਹਾ ਸੀ। ਤਾਂ ਕਹਿੰਦੇ ਅਚਾਨਕ ਮੇਰੀ ਨਜ਼ਰ ਨਾ ਭਸਮ ਲਾ ਕੇ ਹੱਥ 'ਚ ਮੰਗਣ ਵਾਲਾ ਬਾਟਾ ਫੜੀ ਖੜੇ ਸਾਧੂ ਤੇ ਪਈ। ਕਹਿੰਦੇ ਉਦੋਂ ਹੀ ਮੇਰੇ ਮਨ 'ਚ ਨਾਲ ਦੀ ਨਾਲ ਖਿਆਲ ਆਇਆ ਵੀ ਪਖੰਡੀ ਸਾਧੂ, ਕਹਿੰਦੇ ਜਿਹਨੇ ਵਿਰਾਗ ਦੇ ਬਾਹਰੀ ਚਿੰਨ੍ਹ ਧਾਰਨ ਕਰ ਰੱਖੇ ਨੇ, ਪਰ ਉਸ ਦੇ ਅਨੁਰੂਪ ਉਹਦੇ 'ਚ ਅਧਿਆਤਮਿਕ ਉੱਚਤਾ ਤਾਂ ਹੈ ਹੀ ਨਹੀਂ। ਕਹਿੰਦੇ ਜਿਵੇਂ ਹੀ ਫਿਰ ਇਹ ਖਿਆਲ ਮੇਰੇ ਮਨ 'ਚ ਆਏ ਤੇ ਮੈਂ ਉਸ ਸੰਨਿਆਸੀ ਦੇ ਬਾਰੇ ਸੋਚਦੇ ਹੋਏ ਉਹਦੇ ਅੱਗੋਂ ਲੰਘਿਆ। ਕਹਿੰਦੇ ਮੇਰੀ ਨਜ਼ਰ ਪਈ ਉੱਥੇ ਬਾਬਾ ਜੀ ਤੇ। ਕਹਿੰਦੇ ਬਾਬਾ ਜੀ ਇੱਕ ਜਟਾਧਾਰੀ ਸਾਧੂ ਨੂੰ ਗੋਟਿਆਂ ਪਰਨੇ ਹੋ ਕੇ ਪ੍ਰਣਾਮ ਕਰ ਰਹੇ ਸੀਗੇ। ਕਹਿੰਦੇ ਮੈਂ ਛੇਤੀ ਛੇਤੀ ਬਾਬਾ ਜੀ ਕੋਲ ਪਹੁੰਚਿਆ, ਗੁਰੂ ਜੀ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਬਾਬਾ ਜੀ ਕਹਿੰਦੇ ਮੈਂ ਸੰਨਿਆਸੀ ਦੇ ਚਰਨਾਂ ਦੀ ਧੂੜ ਸਾਫ਼ ਕਰ ਰਿਹਾ। ਕਹਿੰਦੇ ਬਾਅਦ ਚ ਮੈਂ ਇਹਨਾਂ ਦੇ ਖਾਣਾ ਬਣਾਉਣ ਵਾਲੇ ਭਾਂਡਿਆਂ ਨੂੰ ਸਾਫ਼ ਕਰੂੰਗਾ। ਤਾਂ ਲਾੜੀ ਮਾਸੀ ਕਹਿੰਦੇ ਬਾਬਾ ਜੀ ਕਹਿੰਦੇ ਮੇਰੇ ਵੱਲ ਦੇਖ ਕੇ ਇੱਕ ਛੋਟੇ ਬੱਚੇ ਵਾਂਗ ਮੁਸਕਰਾਏ। ਕਹਿੰਦੇ ਮੈਂ ਸਮਝ ਗਿਆ ਨਾਲ ਦੀ ਨਾਲ ਵੀ ਉਹ ਮੈਨੂੰ ਸਿੱਖਿਆ ਦੇ ਰਹੇ ਨੇ ਵੀ ਮੈਂ ਕਦੇ ਕਿਸੇ ਦੀ ਆਲੋਚਨਾ ਨਾ ਕਰਾਂ, ਬਲਕਿ ਸਾਰੇ ਸਰੀਰ ਮੰਦਰਾਂ 'ਚ ਨਿਵਾਸ ਕਰਨ ਵਾਲੇ ਪਰਮਾਤਮਾ ਨੂੰ ਇੱਕੋ ਜਿਹਾ ਦੇਖਾਂ। ਉਹ ਸਰੀਰ ਮੰਦਰ ਭਾਵੇਂ ਉੱਚ ਬੰਦੇ ਦਾ ਹੋਵੇ ਭਾਵੇਂ ਨੀਚ ਬੰਦੇ ਦਾ। ਤੇ ਫਿਰ ਕਹਿੰਦੇ ਉਹਨੂੰ ਪਰਮ ਗੁਰੂ ਨੇ ਕਿਹਾ, ਗਿਆਨੀ ਅਗਿਆਨੀ ਸਾਧੂਆਂ ਦੀ ਸੇਵਾ ਕਰਕੇ ਮੈਂ ਉਹਨਾਂ ਤੋਂ ਸਭ ਤੋਂ ਵੱਡਾ ਗੁਣ ਸਿੱਖ ਰਿਹਾ ਜੋ ਪਰਮਾਤਮਾ ਨੂੰ ਬਾਕੀ ਸਾਰੇ ਸਤਗੁਣਾਂ ਤੋਂ ਜ਼ਿਆਦਾ ਪਿਆਰਾ ਹੈ, ਤੇ ਉਹ ਹੈ ਨਿਮਰਤਾ। ਤਾਂ ਇਹ ਸੀ ਪਿਆਰਿਓ ਆਪਣਾ ਅੱਜ ਦਾ ਅਧਿਆਇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਇੱਥੇ ਆਪਣਾ ਚੌਂਤੀਵਾਂ ਅਧਿਆਇ ਖਤਮ ਹੁੰਦਾ ਹੈ। ਹੁਣ ਆਪਾਂ ਅਗਲੀ ਵੀਡੀਓ ਦਾ ਨਵਾਂ ਅਧਿਆਇ ਸ਼ੁਰੂ ਕਰਾਂਗੇ। ਉਮੀਦ ਕਰਦੀ ਹਾਂ ਸਾਥੀਓ ਤੁਹਾਨੂੰ ਮੇਰਾ ਇਹ ਅਧਿਆਇ ਪਸੰਦ ਆਇਆ ਹੋਊਗਾ। ਮੈਨੂੰ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਦਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਜਲਦੀ ਫੇਰ ਮਿਲਾਂਗੇ ਅਗਲੀ ਵੀਡੀਓ ਨਾਲ।